ਸੋ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਲਾਤਕਾਰੀ ਬਾਬਾ ਪੁਲਿਸ ਦੇ ਹੱਥੀਂ ਚੜ ਗਿਆ ਹੈ ਤੇ ਹੁਣ ਪੁਲਿਸ ਇਸ ਤੋਂ ਪੁੱਛਗਿੱਛ ਕਰੇਗੀ ਕਿ ਕਿਸ ਤਰ੍ਹਾਂ ਕੁੜੀਆਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਗੁਰੂ ਘਰ ਦੇ ਵਿੱਚ ਉਹਨਾਂ ਦੇ ਨਾਲ ਬਲਾਤਕਾਰ ਕੀਤਾ ਜਾਂਦਾ ਸੀ, ਉਹਨਾਂ ਦੇ ਨਾਲ ਸੰਬੰਧ ਬਣਾਏ ਜਾਂਦੇ ਸੀ। ਤੇ ਇਹ ਵੀ ਦੱਸ ਦਿੰਦੇ ਹਾਂ ਕਿ ਪੁਲਿਸ ਨੂੰ ਇਸ ਦਾ ਰਿਮਾਂਡ ਮਿਲ ਚੁੱਕਾ ਹੈ ਤੇ ਹੁਣ ਰਿਮਾਂਡ ਤੇ ਅਗਲੀ ਪੁੱਛਗਿੱਛ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹ ਰਿਮਾਂਡ ਹੈ ਜਿਹੜਾ ਹਾਸਲ ਕੀਤਾ ਗਿਆ ਹੈ। ਤੇ ਇਹ ਵੀ ਖਬਰ ਸਾਹਮਣੇ ਆ ਰਹੀ ਹੈ, ਇਹ ਬਾਬਾ ਪਿਛਲੇ ਕਈ ਸਾਲਾਂ ਤੋਂ ਅਜਿਹੀਆਂ ਗਲਤ ਹਰਕਤਾਂ ਕਰ ਰਿਹਾ ਹੈ। ਪੂਰਾ ਮਾਮਲਾ ਕੀ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਗਰਾਉਂ ਦੇ ਗੁਰਦੁਆਰਾ ਚਰਨਘਾਟ ਸਾਹਿਬ ਦੇ ਵਿੱਚ, ਜੋ ਰਾਏਕੋਟ ਰੋਡ ਦੇ ਉੱਤੇ ਬਣਿਆ ਹੋਇਆ ਅਖਾੜੇ ਦੇ ਬਾਬਾ ਬਲਜਿੰਦਰ ਸਿੰਘ ਦੇ ਨਾਮ ਦੇ ਨਾਲ ਇਹ ਜਿਹੜਾ ਜਾਣਿਆ ਜਾਂਦਾ ਇਹ ਸਥਾਨ, ਤੇ ਬਾਬਾ ਬਲਜਿੰਦਰ ਸਿੰਘ ਨੂੰ ਅੱਜ ਜਗਰਾਉਂ ਪੁਲਿਸ ਨੇ ਕਾਬੂ ਕਰ ਲਿਆ। ਤੇ ਇਹ ਵੀ ਦੱਸ ਦਿੰਦਾ ਕਿ ਇਸ ਬਾਬੇ ਦੇ ਉੱਤੇ ਇੱਕ ਨਹੀਂ, ਦੋ ਨਹੀਂ, ਕਈ ਬਲਾਤਕਾਰਾਂ ਦੇ ਇਲਜ਼ਾਮ ਲੱਗੇ ਨੇ ਤੇ ਇਹ ਵੀ ਕਿਹਾ ਜਾ ਰਿਹਾ ਕਿ ਹਰੇਕ ਕੁੜੀ ਦੇ ਨਾਲ ਇਸ ਬਾਬੇ ਨੇ ਗੁਰੂ ਘਰ ਦੇ ਵਿੱਚ ਹੀ 40 ਤੋਂ 50 ਵਾਰ ਸਬੰਧ ਬਣਾਏ ਸੀ। ਇਹ ਜਿਹੜੇ ਵੱਡੇ ਇਲਜ਼ਾਮ ਲੱਗੇ ਸੀ, ਸਵੇਰ ਦੀ Living India News ਵੀ ਇਹ ਖਬਰ ਤੁਹਾਡੇ ਨਾਲ ਚਲਾ ਰਿਹਾ। ਤੇ ਇਹ ਵੀ ਦੱਸ ਦਿੰਦੇ ਆ, ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਇਸ ਬਾਬੇ ਦੀ ਕੁੱਟਮਾਰ ਕੀਤੀ ਗਈ ਤੇ ਇਸ ਨਾਲ ਮਿਲ ਕੇ ਸਾਰਾ ਮਾਮਲਾ ਕੀ ਉਹ ਵੀ ਜਾਣਿਆ ਗਿਆ ਤੇ ਕੁੜੀ ਦੇ ਵੱਲੋਂ ਜੋ ਇਲਜ਼ਾਮ ਲਗਾਏ ਗਏ ਸੀ, ਉਸ ਕੁੜੀ ਦੀ ਵੀ ਵੀਡੀਓ ਵਾਇਰਲ ਹੋ ਰਹੀ ਹੈ ਇਸ ਬਾਬੇ ਦੇ ਨਾਲ ਬੈਠਿਆਂ ਤੇ ਸਮਝੌਤਾ ਹੋਣ ਦੀ ਜਿਹੜੀ ਵੀਡੀਓ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੇ ਇਹ ਜਿਹੜਾ ਮਾਮਲਾ ਇਹ ਸਵੇਰ ਤੋਂ ਭਖਿਆ ਹੋਇਆ ਸੀ, ਕਿਉਂਕਿ ਗੁਰੂ ਘਰ ਦੇ ਨਾਲ ਇਹ ਜਿਹੜਾ ਮਾਮਲਾ ਸੰਬੰਧਿਤ ਸੀ। ਤੇ ਇਸ ਮਾਮਲੇ ਦੇ ਵਿੱਚ ਹੁਣ ਅਪਡੇਟ ਇਹ ਹੈ ਕਿ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਨੇ ਇਸ ਪਖੰਡੀ ਬਾਬੇ ਦਾ, ਬਲਾਤਕਾਰੀ ਬਾਬੇ ਦਾ ਰਿਮਾਂਡ ਲੈ ਲਿਆ। ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਬਾਬਾ ਔਰਤਾਂ ਦੇ ਨਾਲ ਜ਼ਬਰ ਜਨਾਹ ਕਰਦਾ ਸੀ ਤੇ ਇੱਕ ਔਰਤ ਦੀ ਸ਼ਿਕਾਇਤ ਦੇ ਉੱਤੇ ਹੁਣ ਪੁਲਿਸ ਨੇ ਇਸ ਬਾਬੇ ਨੂੰ ਚੁੱਕ ਲਿਆ ਤੇ ਜ਼ਬਰ ਜਨਾਹ ਦਾ ਮਾਮਲਾ ਦਰਜ ਕਰਕੇ ਇਸ ਨੂੰ ਰਿਮਾਂਡ ਹਾਸਲ ਕਰਕੇ ਇਸ ਦੀ ਹੁਣ ਪੁੱਛਗਿੱਛ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਸਖਤੀ ਦੇ ਨਾਲ ਪੁੱਛਗਿੱਛ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਹੁਣ ਪਿੱਛੋਂ ਕੋਈ ਵੀ ਸੇਵਾ ਕਰਨ ਵਾਲਾ ਜਿਹੜਾ ਨਹੀਂ ਬਚਿਆ ਹੈ, ਜਿਸ ਦੇ ਕਰਕੇ ਐਸਜੀਪੀਸੀ ਵੱਲੋਂ ਕਦਮ ਚੁੱਕਦਿਆਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਸਮੂਹ ਪੋਥੀਆਂ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਉੱਥੋਂ ਲਿਜਾ ਕੇ ਹੁਣ ਕਿਸੇ ਹੋਰ ਅਸਥਾਨ ਦੇ ਉੱਤੇ ਸੁਸ਼ੋਭਿਤ ਕੀਤਾ ਗਿਆ ਮਾਣ ਮਰਿਆਦਾ ਦੇ ਨਾਲ। ਤੇ ਇਹ ਜਿਹੜਾ ਅਸਥਾਨ ਹੈ ਹੁਣ ਪੂਰੇ ਤਰੀਕੇ ਨਾਲ ਖਾਲੀ ਕਰ ਦਿੱਤਾ ਗਿਆ ਤੇ ਬਾਬਾ ਹੈ ਜਿਹੜਾ ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਵੀਡੀਓ ਤੁਹਾਨੂੰ ਦਿਖਾ ਰਿਹਾ ਤੇ ਪੱਤਰਕਾਰਾਂ ਦੇ ਵੱਲੋਂ ਜਿਹੜੇ ਬਾਬੇ ਨੂੰ ਕੌੜੇ ਸਵਾਲ ਕੀਤੇ ਗਏ ਕਿ ਅਜਿਹਾ ਜਿਹੜਾ ਗੰਦਾ ਧੰਦਾ ਹੈ ਗੁਰੂ ਘਰ ਦੇ ਵਿੱਚ ਕਦੋਂ ਤੋਂ ਚੱਲ ਰਿਹਾ ਸੀ ਤੇ ਹੋਰ ਜਿਹੜੇ ਸਵਾਲ ਬਾਬੇ ਨੂੰ ਪੁੱਛੇ ਗਏ, ਪਰ ਬਾਬੇ ਦੇ ਮੂੰਹੋਂ ਸਿਰਫ ਵਾਹਿਗੁਰੂ ਨਿਕਲਿਆ। ਤੇ ਇਸ ਤੇ ਵੀ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਉਦੋਂ ਤਾਂ ਵਾਹਿਗੁਰੂ ਨਿਕਲਿਆ ਨਹੀਂ, ਹੁਣ ਤੁਹਾਨੂੰ ਵਾਹਿਗੁਰੂ ਯਾਦ ਆ ਰਿਹਾ। ਤੇ ਕਿਤੇ ਨਾ ਕਿਤੇ ਬਾਬੇ ਨੇ ਚੁੱਪੀ ਧਾਰੀ ਹੋਈ ਹੈ। ਤੇ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਗੱਲਬਾਤ ਕੀ ਸਾਹਮਣੇ ਆਉਂਦੀ ਹੈ, ਉਹ ਤਾਂ ਪੁੱਛਗਿੱਛ ਤੋਂ ਬਾਅਦ ਹੀ ਸਾਹਮਣੇ ਆਵੇਗਾ। ਪਰ ਆਪਣੇ ਆਪ ਦੇ ਵਿੱਚ ਵੱਡੀ ਖਬਰ ਜ਼ਰੂਰ ਹੈ, ਕਿਉਂਕਿ ਗੁਰੂ ਘਰ ਦੇ ਨਾਲ ਇਹ ਖਬਰ ਜ਼ਰੂਰ ਹੋ ਰਹੀ ਹੈ। ਗੁਰੂ ਘਰ ਦੇ ਵਿੱਚ ਇਹ ਬਾਬਾ ਕੁੜੀਆਂ ਦੇ ਨਾਲ ਬਲਾਤਕਾਰ ਕਰ ਰਿਹਾ ਸੀ, ਉਹਨਾਂ ਦੇ ਨਾਲ ਗਲਤ ਹਰਕਤਾਂ ਕਰ ਰਿਹਾ ਸੀ। ਇੱਕ ਇੱਕ ਕੁੜੀ ਦੇ ਨਾਲ ਘੱਟੋ ਘੱਟ 40 ਤੋਂ 50 ਵਾਰ ਸੰਬੰਧ ਬਣਾਏ ਗਏ ਸੀ ਇਸ ਬਾਬੇ ਦੇ ਵੱਲੋਂ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤਾਜ਼ੀਆਂ, ਪੁਲਿਸ ਦੇ ਵੱਲੋਂ ਰਿਮਾਂਡ ਲਿਆ ਗਿਆ ਤੇ ਬਾਬਾ ਇਹ ਜਿਹੜਾ ਹਿਰਾਸਤ ਦੇ ਵਿੱਚ ਹੈ ਤੇ ਇਸ ਮੌਕੇ ਪੁਲਿਸ ਤੇ ਪ੍ਰਬੰਧਕ ਕਮੇਟੀ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਸ ਗੁਰਦੁਆਰਾ ਚਰਨ ਘਾਟ ਖਾੜਾ ਵਿਖੇ ਕਿਸੇ ਕੋਈ ਮਹਾਂਪੁਰਸ਼ ਜੀ ਦਾ ਕੋਈ ਵਿਵਾਦ ਹੋਣ ਕਾਰਨ ਸਾਡੀ ਡਿਊਟੀ ਲੱਗੀ ਸੀਗੀ ਜੀ ਗੁਰਦੁਆਰਾ ਗੁਰੂਸਰ ਕੌਂਕੇ ਤੋਂ। ਇੱਥੋਂ ਗੁਰੂ ਸਾਹਿਬ ਦੀ ਸੇਵਾ ਨਹੀਂ ਹੋ ਰਹੀ ਸੀ, ਇਸ ਕਰਕੇ ਪ੍ਰਸ਼ਾਸਨ ਨੇ ਅਤੇ ਹੋਰ ਸੰਗਤਾਂ ਨੇ ਦਫ਼ਤਰ ਐਸਜੀਪੀਸੀ ਨੂੰ ਸੰਪਰਕ ਕੀਤਾ ਜੀ। ਉਹਨਾਂ ਨੇ ਸਾਡੀ ਡਿਊਟੀ ਲਾਈ ਜੀ। ਇੱਥੋਂ ਚਾਰ ਗੁਰੂ ਸਾਹਿਬ ਦੇ ਸਰੂਪ ਤੇ ਕੁਛ ਸਟੀਕਾਂ ਨੇ ਜੀ, ਉਹ ਅਸੀਂ ਗੁਰਦੁਆਰਾ ਗੁਰੂਸਰ ਕੌਂਕੇ ਵਿਖੇ ਬੜੀ ਮਰਯਾਦਾ ਦੇ ਨਾਲ ਲਿਆ ਰਹੇ ਹਾਂ ਜੀ।
ਤੇ ਗੁਰਦੁਆਰਾ ਚਰਨ ਘਾਟ ਨੂੰ ਇੱਥੋਂ ਪੂਰੀ ਤਰ੍ਹਾਂ ਖਾਲੀ ਕਰਤਾ ਜੀ ਗੁਰੂ ਸਾਹਿਬ ਦੇ ਸਰੂਪਾਂ ਤੋਂ।
ਹਾਂਜੀ, ਗੁਰੂ ਸਾਹਿਬ ਦਾ ਇੱਥੇ ਕੋਈ ਸਰੂਪ ਨਹੀਂ ਗਾ ਜੀ, ਨਾ ਹੀ ਇੱਥੇ ਕੋਈ ਗੁਟਕਾ ਸਾਹਿਬ ਆ ਜੀ, ਨਾ ਕੋਈ ਸਟੀਕ ਹੈ।
ਸਾਡੇ ਕੋਲ ਕੱਲ੍ਹ ਇੱਕ ਕੰਪਲੇਂਟ ਆਈ ਸੀ ਜੀ ਇੱਕ ਲੇਡੀ ਵੱਲੋਂ, ਜਿਹੜੀ ਜਗਰਾਉਂ ਦੀ ਰਹਿਣ ਵਾਲੀ ਹੈ, ਵੀ ਮੇਰੇ ਨਾਲ ਇੱਥੇ ਜਿਹੜਾ ਰੇਪ ਕਮਿਟ ਹੋਇਆਗਾ ਜੋ ਕੰਸਰਨ ਬਾਬਾ ਉਹਦੇ ਵੱਲੋਂ।
ਹੂੰ
ਤਾਂ ਅਸੀਂ ਉਹਦੇ ਬਿਆਨਾਂ ਦੇ ਉੱਤੇ ਜਿਹੜੀ FIR under section 69 ਤੇ 351 ਆਫ BNS ਦਰਜ ਕੀਤੀ ਹੈ ਜੀ।
ਹੂੰ
FIR ਦਰਜ ਕਰਕੇ ਅਸੀਂ ਜਿਹੜਾ ਕੰਸਰਨਡ ਅਕਿਊਜ਼ਡ ਸੀਗਾ ਉਹਨੂੰ ਗ੍ਰਿਫਤਾਰ ਕਰ ਲਿਆ।
ਜੀ, ਤੇ ਉਸ ਤੋਂ ਬਾਅਦ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਮਹਾਰਾਜ ਦੇ ਸਰੂਪ ਸੀਗੇ, ਉਹ ਵੀ ਇੱਥੋਂ ਹੁਣ ਭੇਜੇ ਗਏ ਕਿਤੇ ਹੋਰ?
ਹਾਂਜੀ, ਅਸੀਂ ਇੱਥੇ ਜਦੋਂ ਕ੍ਰਾਈਮ ਸੀਨ ਵਿਜ਼ਿਟ ਕਰਨ ਆਏ ਸੀਗੇ, ਜਿਹੜੇ ਕੰਸਰਨਡ ਇੱਥੇ ਸੇਵਾਦਾਰ ਸੀਗੇ ਬਾਕੀ ਜੀ, ਉਹਨਾਂ ਦੀ ਜਿਹੜੀ ਬਿਰਧ ਅਵਸਥਾ ਸੀਗਾ, ਉਹਨਾਂ ਨੇ ਸਾਡੇ ਕੋਲ ਦੱਸਿਆ ਵੀ ਜਿਹੜੇ ਅਸੀਂ ਆਗੇ ਗੁਰੂ ਸਾਹਿਬ ਦੀ ਸੇਵਾ ਕਰਨ ਦੇ ਹੁਣ ਸਮਰੱਥ ਨਹੀਂ ਹੈਗੇ, ਉਮਰ ਸਾਡੀ ਜ਼ਿਆਦਾ ਗੀ। ਤਾਂ ਅਸੀਂ ਜਿਹੜਾ ਕੰਸਰਨਡ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇਗੇ, ਉਹਨਾਂ ਨਾਲ ਰਾਬਤਾ ਕਾਇਮ ਕੀਤਾ। ਉਹ ਜਿਹੜੇ ਹੈਗੇ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ, ਗੁਟਕਾ ਸਾਹਿਬ, ਪੋਥੀਆਂ ਤੇ ਜਿਹੜੇ ਸਟੀਕ ਜਾਂ ਹੋਰ ਕੰਸਰਨਡ ਲਿਟਰੇਚਰ ਸੀਗਾ, ਉਹ ਸਾਰਾ ਇੱਥੋਂ ਮਰਿਆਦਾ ਤਹਿਤ ਲੈ ਗਏ ਨੇ।